ਮਲੰਗ ਨੂੰ ਕੌਣ ਰੋਊਗਾ ਵੇ ਮੈਂ ਮੱਚ ਜਾ ਪੁੱਤ ਗਾ। ਹਾਏ ਹਾਏ ਵੇ ਤੇਰਾ ਸਿਆਪਾ ਕਰ ਗਿਆ ਵੇ, ਤਿੰਨਾਂ ਮਹੀਨਿਆਂ ਦੇ ਪੁੱਤ ਤਾਂ ਬੈਠੇ ਸੀਤ ਦੀਆਂ ਠੰਡਾਂ ਵਿੱਚ ਵੇ। ਹਾਏ ਹਾਏ ਵੇ ਕੰਜਰਾ, ਤੈਨੂੰ ਸਿੱਖਾਂ ਦੇ ਹਾਏ ਹਾਏ ਵੇ ਸਾਡੇ ਸਾਹਿਬਜ਼ਾਦਿਆਂ ਦੇ ਦਿਨ ਚੱਲਦੇ ਤੇ ਤੂੰ ਸਾਡੇ ਪੁੱਤ ਸੜਕਾਂ ਤੇ ਬਿਠਾ ਦੇ ਵੇ। ਹਾਏ ਹਾਏ, ਇਹ ਕੀ ਬਣੂ ਕਿਸਾਨਾਂ ਦਾ ਵੇ, ਤੂੰ ਤਾਂ ਅਡਾਨੀ ਅੰਬਾਨੀ ਦੇ ਢਿੱਡ ਭਰਦੇ ਵੇ। ਹਾਏ ਵੇ ਤੂੰ ਰੱਜਿਆਂ ਨੂੰ ਰਜਾਵੇਂ ਤੇ ਗਰੀਬਾਂ ਦੇ ਗਲ ਘੁੱਟਦੇ ਵੇ। ਹਾਏ ਹਾਏ ਵੇ ਤੈਨੂੰ
ਕੇਂਦਰ ਦੀ ਮੋਦੀ ਹਕੂਮਤ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਭਾਜਪਾ ਹਕੂਮਤ ਮਰਦਾਬਾਦ, ਅੰਬਾਨੀਆਂ ਅਡਾਨੀਆਂ ਦੀ ਦਲਾਲ ਹਕੂਮਤ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੋਦੀ ਮਰ ਗਿਆ ਹੈ, ਮੋਦੀ ਮਰ ਗਿਆ ਹੈ, ਸ਼ਾਹ ਮਰ ਗਿਆ ਹੈ, ਅਡਾਨੀ ਮਰ ਗਿਆ, ਮੋਦੀ ਮਰ ਗਿਆ ਹੈ। ਮੋਦੀ ਕੁੱਤਾ ਹੈ, ਮੋਦੀ ਕੁੱਤਾ ਹੈ, ਮੋਦੀ ਮਰ ਗਿਆ ਹੈ, ਪਿੱਟੋ ਹੈ, ਵੀ ਪਿੱਟੋ ਹੈ, ਵੀ ਪਿੱਟੋ ਹੈ, ਇਹਨੂੰ ਨਹੀਂ ਸੁਣਿਆ ਹੈ, ਇਹਨੂੰ ਨਹੀਂ ਸੁਣਿਆ ਹੈ, ਪਿੱਟੋ ਹੈ।
ਮੁਰਦਾ।
ਵਾਪਸ ਲਓ,
ਵਾਪਸ ਲਓ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਰੋ ਸਿਆਪਾ ਹਾਏ ਹਾਏ,
ਹਾਏ
ਮੋਦੀ ਮਰ ਗਿਆ ਹਾਏ ਹਾਏ,
ਹਾਏ ਹਾਏ ਹਾਏ।
ਕਰੋ ਸਿਆਪਾ ਹਾਏ ਹਾਏ,
ਹਾਏ ਹਾਏ ਹਾਏ।
ਕਾਲੇ ਕਾਨੂੰਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਕਾਲੇ ਕਾਨੂੰਨ ਵਾਪਸ ਲਓ,
ਵਾਪਸ ਲਓ, ਵਾਪਸ ਲਓ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ, ਮੋਦੀ ਸਰਕਾਰ
ਹੈਲੋ, ਹੈਲੋ, ਥੋੜਾ ਜਿਹਾ ਪੰਜ ਚਾਰ ਕੁ ਮਿੰਟ ਵੀਰ ਬਣ ਕੇ
ਮੋਦੀ ਮਰ ਗਿਆ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ।
ਹਾਏ ਹਾਏ। ਚਲੋ ਸਾਥੀਓ, ਦੋ ਕੁ ਮਿੰਟ ਵੀਰ ਬਣ ਕੇ ਆਪਾਂ ਗੱਲਬਾਤ ਸੁਣ ਲਓ। ਸਾਥੀਓ, ਅੱਜ ਆਪਾਂ ਜਿਹੜਾ ਪ੍ਰਦਰਸ਼ਨ ਕੀਤਾ ਸਾਰੇ ਸ਼ਹਿਰੀ ਨਿਵਾਸੀਆਂ ਨੇ, ਦੁਕਾਨਦਾਰਾਂ, ਨੌਜਵਾਨਾਂ, ਵਿਦਿਆਰਥੀਆਂ, ਕਿਸਾਨਾਂ ਤੇ ਹੋਰ ਭੈਣਾਂ ਨੇ, ਇਹ ਰਲ ਕੇ ਆਪਾਂ ਜਿਹੜਾ ਪ੍ਰਦਰਸ਼ਨ ਕੀਤਾ ਕਿ ਜਿਹੜਾ ਮੋਦੀ ਦੇ ਕਾਲੇ ਕਾਨੂੰਨ ਲੈ ਕੇ ਆਉਂਦੇ ਆ, ਸੁਣ ਲਓ ਵੀਰ ਬਣ ਕੇ, ਇਹ ਹੈ ਕੀ? ਹੈਲੋ, ਹੈਲੋ, ਉਹ ਯਾਰ ਮੱਚ ਜੂਗਾ, ਕਾਹਨੂੰ ਛੇੜੀ ਜਾਂਦੇ ਇਹਨੂੰ ਤੁਸੀਂ? ਵੀਰ ਬਣ ਕੇ ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ ਵੀਰ ਬਣ ਕੇ। ਇਹ ਜਿਹੜੇ ਕਾਨੂੰਨ ਬਣਾਏ ਆ ਮੋਦੀ ਨੇ, ਪਹਿਲਾਂ ਤਾਂ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਨਹੀਂ ਕਿ ਉਹ ਕਾਨੂੰਨ ਬਣਾਵੇ ਖੇਤੀਬਾੜੀ ਦੇ ਸੰਬੰਧ ਚ, ਇਹ ਰਾਜ ਸਰਕਾਰਾਂ ਦੇ ਅਧਿਕਾਰ ਖੇਤਰ ਚ ਹੈ ਤੇ ਇਸ ਕਰਕੇ ਇਹਨੇ ਕਾਨੂੰਨ ਬਣਾਏ ਆ, ਜਿਹਦੇ ਕਰਕੇ ਆਪਾਂ ਕਹਿੰਦੇ ਵੀ ਇਹ ਰੱਦ ਹੋਣੇ ਚਾਹੀਦੇ ਆ, ਕਿਉਂਕਿ ਸੋਧ ਦੀਆਂ ਗੱਲਾਂ ਚੱਲਦੀਆਂ ਕਿ ਸੋਧ ਉਹ ਕਰ ਰਹੇ ਆ, ਸੋਧ ਕਰਾ ਲਓ। ਪਾਪਾ ਇਸ ਕਰਕੇ ਇਸ ਗੱਲ ਦੇ ਹੱਕ 'ਚ ਹੈ ਕਿ ਰੱਦ ਹੋਣੇ ਚਾਹੀਦੇ ਆ, ਕਿਉਂਕਿ ਇਹ ਕਾਨੂੰਨ ਜਿਹੜੇ ਬਣਾਏ ਆ ਇਹ ਕੇਂਦਰ ਸਰਕਾਰ ਦੇ ਅਧਿਕਾਰ ਖੇਤਰ ਨਹੀਂ ਸੀ। ਦੂਜੀ ਗੱਲ, ਜੇ ਕਾਨੂੰਨ ਸਾਥੀਓ ਲਾਗੂ ਹੋ ਜਾਂਦੇ ਆ ਤਾਂ ਜਿੱਥੇ ਕਿਸਾਨਾਂ ਦੀ ਜ਼ਮੀਨ ਖੁੱਸਣੀ ਹੈ, ਉੱਥੇ ਸਾਰੇ ਕਾਰੋਬਾਰ ਹੈ, ਭਾਵੇਂ ਉਹ ਦੁਕਾਨਦਾਰ ਹੈ, ਭਾਵੇਂ ਕੋਈ ਹੋਰ ਕੰਮ ਕਰਦਾ ਰੇਹੜੀ ਵਾਲਾ, ਉਹਨਾਂ ਦੇ ਸਾਰੇ ਕਾਰੋਬਾਰ ਬੰਦ ਹੋ ਜਾਣੇ ਆ, ਕਿਉਂਕਿ ਕਾਰਪੋਰੇਟ ਜਿਹੜੇ ਘਰਾਣੇ ਆ ਉਹਨਾਂ ਨੇ ਆਪਣੇ ਸਾਰੇ ਕਾਰੋਬਾਰਾਂ ਤੇ ਕਬਜ਼ਾ ਕਰ ਲੈਣਾ, ਜਿਹਦੇ ਕਰਕੇ ਸਾਰੇ ਕਾਰੋਬਾਰ ਆ ਜਿਹੜੇ ਆਪਣੇ ਬੰਦ ਹੋ ਜਾਣੇ ਆ। ਇਸ ਕਰਕੇ ਸਾਥੀਓ, ਮੈਂ ਤੁਹਾਨੂੰ ਉਦਾਹਰਨ ਦੇਣੀ ਚਾਹੁੰਦਾ ਕਿ ਬਿਹਾਰ 'ਚ ਇਹਨਾਂ ਨੇ ਕਾਨੂੰਨ ਲਾਗੂ ਕੀਤੇ ਆ। ਬਿਹਾਰ ਦੇ ਸਾਰੇ ਲੋਕ ਜਿਹੜੇ ਆਪਣੇ ਕੰਮ ਕਰਨ ਆਉਂਦੇ ਆ ਪੰਜਾਬ 'ਚ, ਕਿਸੇ ਨੂੰ ਵੀ ਤੁਸੀਂ ਪੁੱਛ ਲਿਓ, ਉਹ ਹਰੇਕ ਤੁਹਾਨੂੰ ਕਹੂਗਾ ਕਿ ਮੇਰੇ ਕੋਲੇ ਚਾਰ ਕਿੱਲੇ ਪੈਲੀ ਸੀ, ਮੇਰੇ ਕੋਲੇ ਪੰਜ ਕਿੱਲੇ ਪੈਲੀ ਸੀ, ਤਾਂ ਉਹਨਾਂ ਨੇ ਮੈਥੋਂ ਖੋਹ ਲਈ, ਤਾਂ ਉਹ ਇਸ ਕਰਕੇ ਮੈਨੂੰ ਹੁਣ ਦਿਹਾੜੀਦਾਰ ਬਣ ਗਿਆ ਮੈਂ। ਇਸ ਕਰਕੇ ਸਾਡਾ ਸਾਰਾ ਮੁਲਕ ਹੈ ਜਿਹੜਾ ਉਹ ਦਿਹਾੜੀਦਾਰ ਬਣ ਜੂਗਾ, ਤੇ ਜਦੋਂ ਸਾਰੇ ਲੋਕ ਦਿਹਾੜੀ ਵਾਲੇ ਹੋ ਗਏ ਤਾਂ ਦਿਹਾੜੀ ਸਾਨੂੰ ਕਿੱਥੇ ਮਿਲੂ? ਸਾਡਾ ਪੰਜਾਬ ਬਿਹਾਰ ਬਣ ਜਾ ਬਣ ਜੂਗਾ। ਅਸੀਂ ਇੱਕ ਦੂਜੇ ਨੂੰ ਮਾਰਾਂਗੇ, ਇੱਕ ਦੂਜੇ ਨੂੰ ਵੱਢਾਂਗੇ। ਇਸ ਕਰਕੇ ਆਪਾਂ ਇਹਨਾਂ ਕਾਨੂੰਨਾਂ ਦਾ ਵਿਰੋਧ ਕਰਦੇ ਹਾਂ।
ਸਾਰੇ ਭੈਣਾਂ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸ ਡਿਸਪਲਿਨ 'ਚ ਰਹਿੰਦੇ ਹੋਏ ਆਪਾਂ ਹੁਣ ਇਹ ਖਤਮ ਕਰਾਂਗੇ। ਸਾਰੇ ਹੀ ਸਾਰੇ ਹੀ ਵੀਰਾਂ ਭੈ- ਬੋਲੋ। ਆਓ, ਬੱਚੇ ਨੇ ਕਿਸੇ ਨੇ ਕਵਿਤਾ ਬੋਲਣੀ ਆ, ਪੰਜ ਚਾਰ ਮਿੰਟ ਆ ਵੀਰ ਬਣ ਕੇ ਸਾਰੇ ਸਾਥੀ ਸੁਣੋ। ਬੱਚੇ ਨੇ ਕਵਿਤਾ ਬੋਲਣੀ ਆ ਤੇ ਮੈਂ ਨਾਲ ਉਹਦੀ ਕਵਿਤਾ ਬੋਲਣ ਤੋਂ ਉਹ ਬੋਲਣ ਤੋਂ ਪਹਿਲਾਂ ਮੈਂ ਸਾਰੇ ਸਾਥੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਸਤਾਈ ਦਿਨ ਹੋ ਗਏ ਦਿੱਲੀ ਮੋਰਚੇ 'ਚ ਸਾਡੇ ਤਰਤਾਲੀ ਸਾਥੀ ਸ਼ਹੀਦ ਹੋ ਗਏ। ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਮਦਦ ਕਰਨੀ ਚਾਹੀਦੀ ਹੈ। ਜੇ ਅਸੀਂ ਦਿੱਲੀ ਨਹੀਂ ਜਾ ਸਕਦੇ ਤਾਂ ਘੱਟੋ ਘੱਟ ਸਾਨੂੰ ਇੱਥੇ ਇਸ ਤਰ੍ਹਾਂ ਦੇ ਪ੍ਰਦਰਸ਼ਨ ਰੋਜ਼ ਕਰਨੇ ਚਾਹੀਦੇ ਆ, ਮੱਲਾ ਵਾਈਜ਼ ਕਰਨੇ ਚਾਹੀਦੇ ਆ, ਤਾਂ ਕਿ ਮੋਦੀ ਸਰਕਾਰ ਦਾ ਜਿਹੜਾ ਦਿਮਾਗ ਹੈ ਟਿਕਾਣੇ ਆਵੇ। ਮੋਦੀ ਨੂੰ ਚਾਰੇ ਪਾਸੇ ਮੁਰਦਾਬਾਦ, ਜਿੰਦਾਬਾਦ, ਸਰਕਾਰ ਜਿੰਦਾਬਾਦ ਹੋਵੇ। ਇਸ ਕਰਕੇ ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਕਰਨੀ ਚਾਹੁੰਦੇ ਆ ਕਿ ਜਿੱਥੇ ਵੀ ਤੁਸੀਂ ਬਾਤ ਕਰਦੇ ਹੋ, ਹਰ ਰੋਜ਼ ਗਿਆਰਾਂ ਵਜੇ ਘੰਟਾ ਇੱਕ ਮੁਰਦਾਬਾਦ ਕਰੋ ਮੋਦੀ
ਕਿਸਾਨ ਦੀ ਬੇਟੀ ਹੈ, ਕਿਸਾਨ ਦੇ ਹੱਕ ਚਾਹੀਦਾ ਸਾਨੂੰ, ਆਪਣਾ ਆਪਣਾ ਹੱਕ ਚਾਹੀਦਾ। ਕਿਸਾਨ ਦੀ ਬੇਟੀ ਹੈ, ਕਿਸਾਨ ਨੂੰ ਆਪਣਾ ਹੱਕ ਚਾਹੀਦਾ ਹੈ।
ਬਜ਼ੁਰਗਾਂ ਨੂੰ ਬੇਨਤੀ ਹੈ, ਮਾਤਾਵਾਂ ਨੂੰ ਬੇਨਤੀ ਹੈ, ਨੌਜਵਾਨਾਂ ਨੂੰ ਬੇਨਤੀ ਹੈ ਕਿ ਆਪਾਂ ਆਉਣ ਵਾਲੇ ਟਾਈਮ 'ਚ ਪ੍ਰੋਗਰਾਮ ਕਰਕੇ ਜਿਹੜੇ ਸਾਥੀ ਦਿੱਲੀ ਨਹੀਂ ਜਾ ਸਕਦੇ, ਜਿਹੜੇ ਸਾਥੀ ਦਿੱਲੀ ਜਾਣਾ ਚਾਹੁੰਦੇ ਆ, ਉਹ ਵੀ ਇੱਥੇ ਕਲੋਨੀ ਉੱਥੇ ਆਪਣਾ ਰਹਿਣ ਰਹਿਣ ਬਸੇਰਾ ਬਣਾਇਆ ਨੈਸ਼ਨਲ ਕਲੋਨੀ ਦਾ। ਜਿਹੜਾ ਵੀ ਜਾਂਦਾ ਸਾਥੀ ਹਰ ਰੋਜ਼ ਇੱਥੋਂ ਨੈਸ਼ਨਲ ਕਲੋਨੀ ਤੋਂ ਸੱਤ ਅੱਠ ਸਾਥੀ ਜਾਂਦੇ ਆ, ਦੋ ਚਾਰ ਦਿਨ ਲਾ ਕੇ ਆਉਂਦੇ ਆ। ਕਿਸੇ ਨੂੰ ਕੋਈ ਕੱਪੜਾ ਲਿਆਉਣ ਦੀ ਲੋੜ ਨਹੀਂ, ਅਸੀਂ ਉੱਥੇ ਬਿਸਤਰੇ ਖਰੀਦ ਸਕਦੇ ਆ। ਅਸੀਂ ਆਪਣਾ ਚੰਗੀ ਤਰ੍ਹਾਂ ਤਰਪਾਲ ਲਾ ਕੇ ਪੰਦਰਾਂ ਵੀਹ ਸਾਥੀ ਆ ਜਿਹੜੇ ਬਹਿ ਸਕਦੇ ਆ। ਜਿਹੜਾ ਵੀ ਸਾਥੀ ਕੋਈ ਜਾਣਾ ਚਾਹੁੰਦਾ, ਮੇਰਾ ਫੋਨ ਲੈ ਲਿਓ, ਮੈਂ ਉੱਥੇ ਹੁੰਨਾ। ਮੈਂ ਕੱਲ੍ਹ ਆ ਕੇ ਕੱਲ੍ਹ ਨੂੰ ਫੇਰ ਜਾਣਾ। ਉਹ ਗੱਡੀ ਫਰੀ ਜਾਂਦੀ ਹੈ, ਕਿਸੇ ਨੇ ਕਿਰਾਇਆ ਨਹੀਂ ਦੇਣਾ। ਉਧਰੋਂ ਗੱਡੀ ਫਰੀ ਜਾਂਦੀ ਹੈ।
ਹਾਂ, ਪੁਤਲਾ ਪੁਤਲਾ ਸਾੜਿਆ ਗਿਆ ਅੱਜ ਕੀ?
ਅੱਜ ਜੋ ਇੱਥੇ ਬੱਲਾ ਰਾਮ ਦੇ ਚੌਂਕ ਦੇ ਮੋਦੀ ਦਾ ਪੁਤਲਾ ਸਾੜਿਆ ਗਿਆ ਹੈ, ਉਹ ਇਸਦਾ ਕਾਰਨ ਇਹ ਸੀਗੀ ਜਿਹੜੇ ਉਹਨੇ ਖੇਤੀ ਦੇ ਕਾਲੇ ਕਾਨੂੰਨ ਤਿੰਨ ਬਣਾਏ ਸੀਗੇ, ਉਹ ਲਾਗੂ ਕਰ ਦੇਣੇ ਸੀ। ਅਦਰਵਾਈਜ਼ ਜੇ ਉਹ ਲਾਗੂ ਹੁੰਦੇ ਤਾਂ ਆਪਾਂ ਜ਼ਿਮੀਂਦਾਰ ਦੀਆਂ ਜ਼ਮੀਨਾਂ ਸਾਰੀਆਂ ਖੁੱਸ ਕੇ ਇੱਕ ਦਿਹਾੜੀਦਾਰ ਬਣ ਜਾਣਾ ਸੀਗਾ। ਪਰ ਲੋਕ ਜਿਹੜੇ ਕਿਸਾਨ ਵੀਰ ਹੈ, ਉਹਨਾਂ ਨੇ ਇਹ ਮੁੱਦਾ ਉਠਾਇਆ, ਗਰੀਬਾਂ ਨੇ ਮੁੱਦਾ ਉਠਾਇਆ, ਦਿੱਲੀ ਜਾ ਕੇ ਧਰਨਾ ਲਾਇਆ। ਧਰਨੇ 'ਚ ਸਤਾਈ ਦਿਨ ਲਗਾਤਾਰ ਕਾਮਯਾਬ ਹੋ ਗਏ। ਜਿੰਨਾ ਚਿਰ ਇਹ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ, ਓਨਾ ਚਿਰ ਇਹ ਹੋਰ ਹੋਰ ਆਪਣਾ ਮੋਰਚਾ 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 ਹੋਰ ਵਧੂਗਾ। ਜਿੰਨਾ ਚਿਰ ਇਹ ਕਾਨੂੰਨ ਰੱਦ ਨਹੀਂ ਹੁੰਦੇ, ਓਨਾ ਚਿਰ ਸਾਰੇ ਕਿਸਾਨਾਂ ਦੇ ਨਾਲ ਆ।
ਹਾਂਜੀ।
ਆ ਜਿਹੜੇ ਮੋਦੀ ਨੇ ਕਾਲੇ ਕਾਨੂੰਨ ਬਣਾਏ ਆ, ਇਹਨਾਂ ਨੂੰ ਜਲਦੀ ਤੋਂ ਜਲਦੀ ਵਾਪਸ ਲੈਣਾ ਚਾਹੀਦਾ ਹੈ। ਜਿੰਨਾ ਚਿਰ ਇਹ ਰੱਦ ਨਹੀਂ ਹੁੰਦੇ, ਓਨਾ ਚਿਰ ਇਹ ਰੋਸ ਮੁਜ਼ਾਹਰੇ, ਧਰਨੇ ਹੀ ਜਾਰੀ ਰਹਿਣਗੇ ਤੇ ਇਸੇ ਤਰ੍ਹਾਂ ਚੱਲਦੇ ਰਹਿਣਗੇ। ਅਸੀਂ ਅਪੀਲ ਕਰਦੇ ਹਾਂ ਛੇਤੀ ਤੋਂ ਛੇਤੀ।
ਅੱਜ ਅਸੀਂ ਬੱਲਾ ਰਾਮ ਨਗਰ ਦੇ ਵਿੱਚ ਪ੍ਰੋਟੈਸਟ ਕੀਤਾ ਹੈ ਕਿਸਾਨਾਂ ਦੇ ਹੱਕ ਦੇ ਵਿੱਚ, ਜੋ ਵੀ ਇਹ ਮੋਦੀ ਨੇ ਕਾਲੇ ਕਾਨੂੰਨ ਬਣਾਏ ਹੈ। ਅੱਜ ਸਾਡੇ ਮਹੱਲੇ ਦੇ ਵਿੱਚ ਕੋਈ ਵੀ, ਚਾਹੇ ਉਹ ਕਾਂਗਰਸੀ ਹੈ, ਚਾਹੇ ਉਹ ਅਕਾਲੀ ਹੈ ਔਰ ਚਾਹੇ ਕੋਈ ਆਮ ਆਦਮੀ ਪਾਰਟੀ ਨਾਲ ਹੈ, ਕਿਉਂਕਿ ਅਸੀਂ ਸਾਰੇ ਪਹਿਲਾਂ ਕਿਸਾਨ ਨਾਲ ਜੁੜੇ ਹੋਏ ਹੈ। ਕਿਸਾਨੀ ਜੇ ਬਚੂਗੀ ਤਾਂ ਹੀ ਇਹ ਰਾਜਨੀਤਿਕ ਪਾਰਟੀਆਂ ਬਚਣਗੀਆਂ। ਸੋ ਸਾਡੀ ਇਹੀ ਹੈ ਕਿ ਅਸੀਂ ਕਾਲੇ ਕਾਨੂੰਨ ਜਿਹੜੇ ਇਹ ਰੱਦ ਕਰਵਾਉਣ ਲਈ ਕਿਸਾਨਾਂ ਦੇ ਨਾਲ ਹੈ ਔਰ ਤਨ ਮਨ ਧਨ ਦੇ ਨਾਲ ਇਹਨਾਂ ਨਾਲ ਖੜੇ ਰਵਾਂਗੇ। ਧੰਨਵਾਦ।
ਅੱਜ ਬਾਈ ਦਸੰਬਰ ਨੂੰ ਸਾਡੇ ਗੁਰੂ ਗੋਬਿੰਦ ਸਿੰਘ ਨਗਰ ਦੀਆਂ ਸੰਗਤਾਂ, ਬੱਲਾ ਰਾਮ ਨਗਰ, ਅ, ਬੈਂਕ ਕਲੋਨੀ, ਨੈਸ਼ਨਲ ਕਲੋਨੀ ਦੀਆਂ ਸੰਗਤਾਂ ਨੇ ਜੇ ਇਹ ਜਿਹੜੇ ਕਾਲੇ ਕਾਨੂੰਨ ਸਰਕਾਰ ਨੇ ਲਾਗੂ ਕੀਤੇ ਆ, ਇਹਨਾਂ ਦੇ ਖਿਲਾਫ ਰੋਸ ਮਾਰਚ ਕੀਤਾ ਹੈ। ਮੈਂ ਮੈਂ ਵੀ ਕਿਸਾਨ ਦਾ ਪੁੱਤਰ ਹਾਂ, ਪੇਸ਼ ਆ ਚਾਰ ਲੈਣਾ ਕਿਸਾਨ ਵਾਸਤੇ। ਇੱਕ ਹੋਰ ਲੈ ਲਓ ਕੋਈ। ਮੈਂ ਕਵਿਤਾ ਗਾਉਣੀ ਲਾ ਲਓ ਮਾੜਾ ਜਿਹਾ।
ਭਾਈ, ਰੱਦ ਕਰੋ, ਰੱਦ ਕਰੋ। ਇੱਕ ਮਿੰਟ ਭਾਈ, ਜਿੰਨੀ ਸੰਗਤ ਇਸ ਰੋਸ ਮਾਰਚ ਦੇ ਵਿੱਚ ਆਈ ਹੈ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਗੇ ਵੀ ਜਦੋਂ ਕਿਤੇ ਸਰਕਾਰਾਂ ਦੇ ਖਿਲਾਫ ਐਵੇਂ ਬੋਲਣਾ ਪਵੇ, ਸਾਰੀ ਸੰਗਤ ਐਵੇਂ ਇਕੱਤਰ ਹੋ ਕੇ ਆਇਆ ਕਰੋ ਭਾਈ। ਸਾਰਿਆਂ ਦਾ ਉੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਆਪ ਕੀ ਕਹਿਣਾ ਚਾਹੋਗੇ?
ਉਹ ਬਾਹਰ ਉੱਥੇ ਜਾ ਕਰਦੇ ਜੀ, ਬਸ ਉਹਨਾਂ ਉੱਥੇ ਟ੍ਰੈਫਿਕ ਸਾਈਡ ਤੇ ਭਾਈ, ਹੁਣ ਟ੍ਰੈਫਿਕ ਵਾਲਿਆਂ ਨੂੰ ਜਾਣ ਦਿਓ, ਸਾਈਡ ਦੇ ਦਿਓ ਸਾਰੇ ਜਣੇ, ਟ੍ਰੈਫਿਕ ਚਾਲੂ ਕਰ ਦਿਓ। ਹੁਣ ਅੱਗੇ ਜਾ ਕੇ ਬੋਲੋ ਜੀ ਉੱਥੋਂ। ਨਹੀਂ ਬੋਲਣਾ ਕਿਸੇ ਨੇ।
ਟ੍ਰੈਫਿਕ ਰੋਕਿਓ, ਟ੍ਰੈਫਿਕ ਰੋਕਿਓ। ਹੈ ਜੀ, ਚਲੋ ਕਰ ਲੈ ਯਾਰ, ਆਪਾਂ ਟੱਪ ਲਈਏ, ਟ੍ਰੈਫਿਕ ਨੂੰ ਬਹਾਲ ਕੀਤਾ ਜਾਵੇ। ਆਹ ਟਰੱਕ ਰੋਕ ਲਾ ਬਈ, ਇੱਥੇ ਖਾਲਸਾ ਜੀ ਰੋਕੋ।